ਅਸੀਂ ਅੱਜ ਫਤਿਹਗੜ੍ਹ ਜ਼ਿਲ੍ਹੇ ਦੇ ਬਲੋਲਪੁਰ ਪਿੰਡ ਦੇ ਵਿੱਚ ਖੜ੍ਹੇ ਹਾਂ। ਇੱਥੇ ਤੁਹਾਨੂੰ ਉਹ ਜਗ੍ਹਾ ਦਿਖਾਉਣ ਲੱਗਿਆ ਜਿੱਥੇ ਇਲਾਕੇ ਦੇ ਲੋਕਾਂ ਨੂੰ ਬੜੀ ਵੱਡੀ ਸਮੱਸਿਆ ਔਰ ਇਹਨਾਂ ਦੀ ਪਿਛਲੇ ਇੱਕ ਸਾਲ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਤੁਹਾਨੂੰ ਮੈਂ ਦਿਖਾਉਣਾ ਹੁਣ ਅਸੀਂ ਇੱਥੇ ਇੱਕ ਪਟਿਆਲਾ ਕੀ ਰੌ ਜਿਹੜਾ ਚੋ ਹੈ, ਜਿਹੜੀ ਅ, ਪਟਿਆਲਾ ਨਦੀ ਵੀ ਕਹੀ ਜਾਂਦੀ ਹੈ ਆਮ ਤੌਰ ਤੇ, ਇਹ ਲੈ- ਚੰਡੀਗੜ੍ਹ ਤੋਂ ਚੱਲ ਕੇ ਆ ਪਿੰਡਾਂ ਦੇ ਵਿੱਚੋਂ ਲੰਘਦਾ ਹੋਇਆ ਪਾਣੀ ਪਟਿਆਲਾ ਨਦੀ ਵਿੱਚ ਜਾਂਦਾ ਹੈ। ਔਰ ਉਹ ਨਦੀ ਦੇ ਉੱਤੇ ਪਿਛਲੀਆਂ ਬਰਸਾਤਾਂ ਦੇ ਵਿੱਚ ਜਦੋਂ ਪਾਣੀ ਆਇਆ, ਇੱਕ ਪੁਲ ਜਿਹੜਾ ਟੁੱਟਿਆ, ਪੁਲ ਹੜ੍ਹ ਗਿਆ। ਪਰ ਇੱਕ ਸਾਲ ਤੋਂ ਜਿਹੜੇ ਪਿੰਡ ਦੇ ਨਿਵਾਸੀ ਨੇ ਖੜ੍ਹੇ ਨੇ, ਸਾਰੇ ਪਿੰਡ ਦੇ ਨਿਵਾਸੀ, ਸਾਬਕਾ ਸਰਪੰਚ ਸਾਹਿਬ ਖੜ੍ਹੇ ਨੇ, ਹੋਰ ਪਿੰਡ ਦੇ ਜਿਹੜੇ ਨਿਵਾਸੀ ਨੇ, ਆਲੇ ਲਾਗ- ਅਲਾ- ਨਾਲ ਦੇ ਪਿੰਡਾਂ ਦੇ ਜਿਹੜੇ ਨਿਵਾਸੀ ਨੇ ਉਹ ਖੜ੍ਹੇ ਨੇ। ਇਹ ਸਾਰੀਆਂ ਜਿਹੜੀਆਂ ਮੇਰੇ ਕੋਲ ਚਿੱਠੀਆਂ ਨੇ, ਇਹ ਚਾਹੇ ਕੋਈ ਅ, ਕਾਰਜਕਾਰੀ ਇੰਜੀਨੀਅਰ ਨੂੰ ਜਿਹੜਾ ਜ਼ਿਲ੍ਹੇ ਦਾ ਪੀਡਬਲਯੂ ਐਕਸੀਅਨ ਹੈ, ਚਾਹੇ ਡਿਪਟੀ ਕਮਿਸ਼ਨਰ ਨੂੰ ਔਰ ਡੀਡੀਪੀਓ ਨੂੰ, ਸਾਰੇ ਅਫਸਰਾਂ ਦੇ ਇਹ ਧਿਆਨ ਚ ਲਿਆਂਦਾ ਔਰ ਅਫਸਰਾਂ ਨੇ ਆ ਕੇ ਇੱਥੇ ਉਸ ਸਮੇਂ ਮੌਕਾ ਵੀ ਦੇਖਿਆ ਔਰ ਲੋਕ ਆਲੇ ਦੁਆਲੇ ਲੰਘਦੇ ਰਹੇ। ਆਖਰ ਨੂੰ ਤੁਸੀਂ ਦੇਖੋ ਵੀ ਇਹ ਪੁਲ ਆ ਜਿਹੜਾ, ਆਹ ਪੁਲ ਬਿਲਕੁਲ ਟੁੱਟ ਥੱਲੇ ਬਿਲਕੁਲ ਟੇਢਾ ਹੋਇਆ ਹੋਇਆ। ਅੱਜ ਵੀ ਸਾਰੇ ਸਕੂਲ ਦੀਆਂ ਬੱਸਾਂ, ਜਿੰਨੇ ਬੱਚੇ ਨਿਕਲਦੇ ਨੇ ਆਲੇ ਦੁਆਲੇ ਸਕੂਲਾਂ 'ਚ ਪੜ੍ਹਦੇ ਨੇ ਜਾਂ ਜਿਹੜੇ ਰਾਹਗੀਰ ਇੱਥੇ ਨਿਕਲਦੇ ਨੇ, ਇਲਾਕੇ ਦੇ ਲੋਕ ਹੋਰ ਜਿੰਨੇ ਨਿਕਲਦੇ ਨੇ, ਸਾਰੇ ਲੋਕ ਆ ਟੁੱਟੇ ਹੋਏ ਪੁਲ ਦੇ ਉੱਪਰ ਨੂੰ ਲੰਘ ਰਹੇ ਨੇ, ਜਿਹੜਾ ਪੁਲ ਕਿਸੇ ਸਮੇਂ ਵੀ ਇੱਥੇ ਇਹ ਡਿੱਗਣ ਦੇ ਕਿਨਾਰੇ ਆ। ਔਰ ਇਹ ਅੱਜ ਵੀ ਥੰਮੀਆਂ ਲਾ ਕੇ ਆਲੇ ਦੁਆਲੇ ਰੋਕਿਆ ਹੋਇਆ ਔਰ ਦੋਨੇ ਪਾਸੇ ਆ ਉਹ ਦੇਖੋ ਮਿੱਟੀ ਪਾ ਕੇ ਇਹ ਬਿਲਕੁਲ ਵੱਖ ਹੋ ਗਿਆ ਸੀ ਪੁਲ ਵਿੱਚ। ਅ, ਜਦੋਂ ਆਲੇ ਦੁਆਲੇ ਪਿੰਡ ਦੇ ਲੋਕਾਂ ਨੇ ਆਪਣਾ ਰਸਤਾ ਮਿੱਟੀ ਪਾ ਕੇ ਇਹ ਚਾਲੂ ਕਰਿਆ। ਪਰ ਪ੍ਰਸ਼ਾਸਨ ਆ ਜਿਹੜਾ, ਜ਼ਿਲ੍ਹਾ ਪ੍ਰਸ਼ਾਸਨ ਔਰ ਪੰਜਾਬ ਪੰਜਾਬ ਸਰਕਾਰ, ਅੱਜ ਇੱਕ ਸਾਲ ਦਾ ਸਮਾਂ ਬੀਤਣ ਤੇ ਵੀ ਜਿਹੜਾ ਇਹ ਪੁਲ ਆ ਉਵੇਂ ਦਾ ਉਵੇਂ ਆ ਔਰ ਪ੍ਰਸ਼ਾਸਨ ਔਰ ਸਰਕਾਰ ਇਸ ਗੱਲ ਦੀ ਉਡੀਕ ਕਰ ਰਹੀ ਹੈ ਵੀ ਕਦੋਂ ਕੋਈ ਹਾਦਸਾ ਵਾਪਰੇਗਾ ਜਾਂ ਇੱਥੇ ਬੱਚਿਆਂ ਦੀ ਭਰੀ ਹੋਈ ਬੱਸ ਗਿਰ ਜੀ ਜਾਂ ਕੋਈ ਹੋਰ ਰਾਹਗੀਰ ਗਿਰੂ ਜਾਂ ਕਿਸੇ ਕਾਰ ਵਾਲਾ ਗਿਰੂ, ਕੋਈ ਟਰੱਕ ਵਾਲਾ, ਬੱਸ ਵਾਲਾ ਗਿਰੂ, ਉਦੋਂ ਫਿਰ ਪ੍ਰਸ਼ਾਸਨ ਦੀ ਅੱਖ ਖੁੱਲਣੀ ਹੈ। ਇਹ ਪ੍ਰਸ਼ਾਸਨ ਅੱਜ ਇਹਦੇ ਹਾਦਸੇ ਦੀ ਉਡੀਕ ਕਰ ਰਹੇ ਸਾਡੇ ਇਲਾਕੇ ਦੇ ਵਿੱਚ, ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਪਿੰਡ ਆ ਬਲੋਲਪੁਰ, ਇੱਥੇ ਜਿਹੜਾ ਨਦੀ ਦੇ ਉੱਤੇ ਚੋਆ ਹੈ, ਬੜਾ ਲੰਬਾ ਚੋਆ ਜਿਹਦੇ 'ਤੇ ਬਹੁਤ ਜ਼ਿਆਦਾ ਪਾਣੀ ਆਉਂਦਾ, ਪਟਿਆਲੇ ਤੱਕ ਜਾਂਦਾ, ਉਹਦੇ ਉੱਤੇ ਇਹ ਪੁਲ ਹੈ। ਦੇਖੋ ਤੁਸੀਂ ਅੱਜ ਹਾਲਾਤ ਸਰਕਾਰ ਦੇ ਇਹ ਨੇ ਵੀ ਇੱਕ ਸਾਲ ਤੋਂ ਚਿੱਠੀਆਂ ਲੋਕ ਦੇ ਰਹੇ ਨੇ, ਇੱਕ ਸਾਲ ਤੋਂ ਮੰਗ ਪੱਤਰ ਦੇ ਰਹੇ ਨੇ, ਇੱਕ ਸਾਲ ਤੋਂ ਜਿਹੜੇ ਅਫਸਰਾਂ ਦੇ ਅ, ਦਫ਼ਤਰਾਂ ਦੇ ਗੇੜੇ ਮਾਰ ਰਹੇ ਨੇ, ਸਰਕਾਰੀ ਦਰਬਾਰੇ ਗੇੜੇ ਮਾਰ ਰਹੇ ਨੇ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਲੋਕ ਟੁੱਟੇ ਹੋਏ ਮੁ- ਪੁਲ ਦੇ ਉੱਪਰ ਨੂੰ ਲੰਘਣ ਲਈ ਮਜਬੂਰ ਨੇ। ਅੱਜ ਇਲਾਕੇ ਦੇ ਲੋਕ ਇੱਥੇ ਇਸੇ ਅ, ਉਹਨਾਂ ਦੇ ਕੋਲ ਹੋਰ ਕੋਈ ਰਸਤਾ ਹੀ ਨਹੀਂ, ਜੇ ਹੈਗਾ ਤਾਂ ਦਸ ਦਸ ਪੰਜ ਪੰਜ ਕਿਲੋਮੀਟਰ ਨੂੰ ਆਲੇ ਦੁਆਲੇ ਨੂੰ ਘੁੰਮ ਕੇ ਰਸਤਾ ਹੈ। ਸੋ ਅਸੀਂ ਅੱਜ ਜਿਹੜੀ ਗੱਲ ਦਿਖਾਉਣੀ ਚਾਹੁੰਦੇ ਹਾਂ, ਸਰਕਾਰ ਦੀਆਂ ਨਲਾਇਕੀਆਂ ਦਿਖਾਉਣੀਆਂ ਚਾਹੁੰਦੇ ਹਾਂ, ਖਾਸ ਤੌਰ ਤੇ ਪ੍ਰਸ਼ਾਸਨ ਦੀਆਂ ਨਲਾਇਕੀਆਂ ਦਿਖਾਉਣੀਆਂ ਚਾਹੁੰਦੇ ਹਾਂ ਔਰ ਇੱਥੇ ਦੇ ਜਿੰਨੇ ਅਫਸਰ ਨੇ, ਖਾਸ ਤੌਰ ਤੇ ਪੀਡਬਲਯੂਡੀ ਦਾ ਜਿਹੜਾ ਐਕਸੀਅਨ ਹੈ, ਇਹ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਅਸੀਂ ਮੁੱਖ ਮੰਤਰੀ ਸਾਹਿਬ ਦੇ। ਜਿਹੜਾ ਐਕਸੀਅਨ ਫਤਿਹਗੜ੍ਹ ਸਾਹਿਬ ਲਾਇਆ ਹੋਇਆ ਤੁਸੀਂ ਸੇਖੋਂ, ਇਹ ਇੱਥੇ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਦਫ਼ਤਰ 'ਚ ਨਹੀਂ ਵੜਦਾ ਔਰ ਜੇ ਕਿਸੇ ਨੇ ਫੋਨ ਕਰਿਆ ਤਾਂ ਕਿਸੇ ਦਾ ਫੋਨ ਨਹੀਂ ਚੱਕਦਾ, ਜੇ ਆਉਂਦਾ ਤਾਂ ਰੈਸਟ ਹਾਊਸ ਬਣਿਆ ਹੋਇਆ ਜੀਟੀ ਰੋਡ ਦੇ ਉੱਤੇ, ਉੱਥੇ ਦੋ ਘੰਟੇ ਲਾ ਕੇ ਏਸੀ ਬੈਠ ਕੇ ਉੱਥੇ ਫਾਈਲਾਂ ਮੰਗਾ ਕੇ ਸਾਈਨ ਕਰਕੇ ਘਰ ਨੂੰ ਚਲੇ ਜਾਂਦਾ। ਤੁਸੀਂ ਔਨ ਰਿਕਾਰਡ ਦਫ਼ਤਰ ਦੇ ਵਿੱਚ ਕੈਮਰੇ ਕਢਾਓ, ਤੁਹਾਨੂੰ ਪਤਾ ਲੱਗ ਜੂ ਵੀ ਇਹ ਪੰਦਰਾਂ ਪੰਦਰਾਂ ਦਿਨ ਆਉਂਦਾ। ਅੱਜ ਜਿੱਥੇ ਕਿਤੇ ਪੁਲ ਟੁੱਟੇ ਹੋਏ ਨੇ, ਜਿੱਥੇ ਕਿਤੇ ਪੁਲੀਆਂ ਟੁੱਟੀਆਂ ਹੋਈਆਂ ਨੇ, ਕਿਤੇ ਸੜਕਾਂ ਟੁੱਟੀਆਂ ਹੋਈਆਂ ਨੇ, ਇੱਕ ਸਾਲ ਦੇ ਦੋ ਸਾਲ ਦੇ ਵਿੱਚ ਕਿਤੇ ਕੋਈ ਰਿਪੇਅਰ ਨਹੀਂ ਹੋਈ, ਕਿਤੇ ਕੋਈ ਪੈਚ ਨਹੀਂ ਲੱਗਿਆ, ਕਿਤੇ ਕੋਈ ਪੁਲੀ ਨਹੀਂ ਠੀਕ ਹੋਈ, ਫਿਰ ਕਿਵੇਂ ਕੰਮ ਚੱਲੂ? ਕਿਹੜੀਆਂ ਗੱਲਾਂ ਕਰਦੀ ਹੈ ਸਰਕਾਰ ਵੀ ਸਰਕਾਰ ਵਿਕਾਸ ਕਰ ਰਹੀ ਹੈ, ਸਰਕਾਰ ਐਂ ਬਦਲਾਅ ਲਿਆ ਦੂਗੀ? ਸਾਨੂੰ ਬਦਲਾਅ, ਅਸੀਂ ਇਹ ਟੁੱਟੇ ਹੋਏ ਪੁਲਾਂ 'ਚ ਨੂੰ ਲੰਘ ਰਹੇ ਹਾਂ। ਅੱਜ ਇੱਥੇ ਫਤਿਹਗੜ੍ਹ ਸਾਹਿਬ ਦੇ ਨਿਵਾਸੀ, ਆਹ ਹਾਲਾਤ ਨੇ ਇੱਥੇ ਫਤਿਹਗੜ੍ਹ ਸਾਹਿਬ। ਦੇਖੋ ਤੁਸੀਂ, ਆਹ ਜ਼ੂਮ ਕਰਕੇ ਦਿਖਾ ਵੀ ਨੇੜੇ ਕਰਕੇ ਪੁਲ ਵੀ ਕੀ ਹਾਲਾਤ ਨੇ ਪੁਲ ਦੇ। ਆਹ ਦੱਸੋ ਜੀ ਚੇਅਰਮੈਨ ਸਾਹਿਬ, ਕੀ ਹੈ ਤੁਹਾਡੇ ਇਲਾਕੇ ਦੇ ਵਿੱਚ?
ਪਿੰਡ ਬਹਿਲੋਲਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਹੈ। ਇੱਕ ਸਾਲ ਪਹਿਲਾਂ ਜੋ ਜਦੋਂ ਪਾਣੀ ਆਇਆ, ਬਰਸਾਤਾਂ ਆਈ, ਉਹਦੇ ਨਾਲ ਇਹ ਪੁਲ ਗਿਰ ਗਿਆ। ਉਸ ਟਾਈਮ ਸਰਕਾਰ ਦੇ ਧਿਆਨ ਦੇ ਵਿੱਚ ਅਸੀਂ ਬਹੁਤ ਵਾਰੀ ਲਿਆਂਦਾ। ਇੱਥੋਂ ਦੇ ਵਿਧਾਇਕ ਨੇ ਲਖਵੀਰ ਸਿੰਘ ਰਾਏ, ਉਹਦੇ ਕੋਲ ਵੀ ਸਾਡੇ ਪਿੰਡ ਦੇ ਇਕੱਠੇ ਹੋ ਕੇ ਪੰਜ ਛੇ ਵਾਰੀ ਗਏ। ਅਸੀਂ ਪ੍ਰਸ਼ਾਸਨ ਦੇ ਸੰਬੰਧ ਧਿਆਨ 'ਚ ਵੀ ਲਿਆਂਦੇ, ਚਿੱਠੀਆਂ ਦਿੱਤੀਆਂ, ਪਰ ਅੱਜ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਕਹਿਣਾ ਚਾਹੁੰਦੇ ਜਾਂ ਅਗਰ ਕੋਈ ਦੁ- ਉਦਘਟਨਾ ਤਾਂ ਜਾਂ ਦੁਰਘਟਨਾ ਹੋਊਗੀ ਇੱਥੇ, ਉਦੋਂ ਹੀ ਇਹਨਾਂ ਨੂੰ ਜਾਗ ਹੋਣੀ ਆ। ਜੇ ਨਹੀਂ ਇਹ ਬਣਾ ਸਕਦੇ, ਸਾਨੂੰ ਜਵਾਬ ਦੇਣਾ, ਅਸੀਂ ਪਿੰਡ ਵੱਲੋਂ ਇਕੱਠੇ ਕਰਕੇ ਪੈਸੇ ਅਸੀਂ ਆਪ ਬਣਾ ਲਾਂਗੇ।
ਦੇਖੋ, ਅੱਜ ਅ, ਗੱਲ ਸਾਰੇ ਇਲਾਕੇ ਦੀ, ਅਸੀਂ ਖੜੇ ਹਾਂ ਇੱਥੇ, ਸਾਰੇ ਚਾਰ ਪੰਜ ਪਿੰਡਾਂ ਦੇ ਜਿਹੜੇ ਮੋਹਤਬਰ ਵਿਅਕਤੀ ਆ ਖੜੇ ਨੇ, ਔਰ ਅਸੀਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਸਰਕਾਰ ਹੱਥ ਖੜੇ ਕਰ ਦੇਵੇ, ਸਰਕਾਰ ਜਵਾਬ ਦੇ ਦੇਵੇ। ਅਸੀਂ ਆਪਣੇ ਆਪ ਆਪਣੇ ਕੋਲੋਂ ਪੱਠੇ ਪੈਸੇ ਇਕੱਠੇ ਕਰਕੇ ਜਿਵੇਂ ਮਰਜ਼ੀ ਬਣਾਈਏ, ਅਸੀਂ ਪੁਲ ਬਣਨ ਨੂੰ, ਇਲਾਕੇ ਦੇ ਲੋਕ ਸਾਰੇ ਪੁਲ ਬਣਾਉਣ ਨੂੰ ਤਿਆਰ ਆ। ਪਰ ਇਹ ਨਾ ਨਾ ਹੋਵੇ ਕੱਲ ਨੂੰ ਅਸੀਂ ਸ਼ੁਰੂ ਕਰ ਲਈਏ ਇੱਥੇ, ਸਾਡੇ ਤੇ ਫਿਰ ਕਹਿਣਗੇ ਪੁਲ ਢਾਤਾ, ਸੜਕ ਤੋੜਤੀ, ਹਾਲਾਂਕਿ ਟੁੱਟਿਆ ਹੋਇਆ, ਸਾਡੇ ਤੇ ਕਾਰਵਾਈ ਕਰਨ, ਸਾਡੇ ਤੇ ਪਰਚੇ ਕਰਨ।
ਪਰਚੇ ਦੇ ਦੇਣਗੇ।
ਅਸੀਂ ਇਹ ਓਪਨਲੀ ਅੱਜ ਗੱਲ ਕਹਿਣੀ ਚਾਹੁੰਦੇ ਹਾਂ ਸਰਕਾਰ ਨੂੰ, ਸਰਕਾਰ ਸਾਨੂੰ ਇਸ ਗੱਲ ਨੂੰ ਅ, ਇਜਾਜ਼ਤ ਦੇਵੇ, ਅਸੀਂ ਆਪ ਲੋਕ ਇੱਥੇ ਪੁਲ ਬਣਾਉਣ ਨੂੰ ਤਿਆਰ ਆ, ਸਰਕਾਰ ਹੱਥ ਖੜੇ ਕਰੇ ਇੱਕ ਵਾਰ। ਸੋ ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਤੁਰੰਤ ਸਰਕਾਰ ਇਹਦੇ ਵੱਲ ਧਿਆਨ ਦੇਵੇ ਔਰ ਇਹ ਪੁਲ ਨੂੰ ਬਣਾਵੇ, ਨਹੀਂ ਅਸੀਂ ਇਲਾਕੇ ਦੇ ਲੋਕ ਇਸ ਨੂੰ ਬਣਾਉਣ ਨੂੰ ਤਿਆਰ ਆ। ਸਰਕਾਰ ਦੇ ਮੂੰਹ ਤੇ ਚਪੇੜ ਹੈ ਜੇ ਅੱਜ ਇੱਥੇ ਕੋਈ ਕੋਈ ਨਾ ਕੋਈ ਮਾੜੀ ਘਟਨਾ ਵਾਪਰਦੀ ਹੈ, ਇੱਥੇ ਕੋਈ ਹਾਦਸਾ ਵਾਪਰਦਾ, ਉਹਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਸਰਕਾਰ ਹੋਊਗੀ। ਅਸੀਂ ਇਲਾਕਾ ਨਿਵਾਸੀ ਵੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜੇ ਕੱਲ ਨੂੰ ਕੋਈ ਘਟਨਾ ਵਾਪਰਦੀ ਆ ਤਾਂ ਆਪਾਂ ਜਿਹੜੀ ਕਾਰਵਾਈ ਆ ਉਹ ਪ੍ਰਸ਼ਾਸਨ ਦੇ ਉੱਤੇ ਕਰਾਉਣੀ ਆ, ਜਿਹੜਾ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਆ, ਜਿਹੜਾ ਵਿਭਾਗ ਇਹਦਾ ਜ਼ਿੰਮੇਵਾਰ ਆ।